ਲੋ ਵੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਆ। ਤੇ ਅੱਜ ਦੀ ਵੀਡੀਓ 'ਚ ਮੈਂ ਲੈ ਕੇ ਆਇਆ ਘੋੜਾ 4018, 2016 ਮਾਡਲ ਆ ਬਈ, ਵਧੀਆ ਕੰਡੀਸ਼ਨ ਦਾ ਘੋੜਾ, ਟਾਇਰ ਵਗੈਰਾ ਸਾਰੇ ਕੁਝ ਨਵੇਂ ਨੇ ਤੇ 40 ਫੁੱਟ ਟਰਾਲੀ ਆ ਇਹ। ਸੋ ਛੋਟੀ ਜਿਹੀ ਰਿਕੁਐਸਟ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਤੇ ਲੈ ਮੈਂ ਘੋੜਾ ਚੈੱਕ ਕਰਾਉਣਾ ਅੰਦਰੋਂ, ਵਧੀਆ ਸਟੀਲ ਕੈਬਨ ਦਾ ਬਣਿਆ ਹੋਇਆ ਘੋੜਾ ਐਨ। ਸੋ ਆਪਣੇ ਕੋਲ ਘੋੜੇ ਹੋਰ ਵੀ ਬਹੁਤ ਹੁੰਦੇ ਨੇ, ਟਰਾਲੀ ਹੁੰਦੀ ਆ, ਘੋੜਾ ਹੁੰਦਾ, ਜਿੱਦਾਂ ਵੀ ਲੈਣਾ, ਜਿੰਨੇ ਕੁ ਮਾਡਲ ਦੇ ਹਿਸਾਬ ਨਾਲ ਆਪਾਂ ਤੁਹਾਡੇ ਵਾਸਤੇ ਅਰੇਂਜ ਕਰ ਦਾਂਗੇ। ਸੋ ਨੰਬਰ ਸਕਰੀਨ ਤੇ ਚੱਲਦਾ ਬਈ, ਲੋਕੇਸ਼ਨ ਹੈਗੀ ਆਪਣੀ ਸਰਹੰਦ, ਫਤਿਹਗੜ੍ਹ ਸਾਹਿਬ, ਮੰਡੀ ਗੋਬਿੰਦਗੜ੍ਹ, ਖੰਨਾ। ਤੇ ਤੁਸੀਂ ਕਾਲ ਕਰ ਲਿਓ, ਆਪਣਾ ਨੰਬਰ ਸਕਰੀਨ ਤੇ ਚੱਲਦਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਘੋੜੇ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਈ, ਜੋ ਵੀ ਹੈਗਾ ਤੇ ਜੋ ਚੀਜ਼ਾਂ ਹੋਣਗੀਆਂ ਆਪਾਂ ਦੱਸ ਕੇ ਦਵਾਂਗੇ। ਇੰਸ਼ੋਰੈਂਸ ਵੈਲਿਡ ਆ ਬਈ ਇਹਦੇ, ਪੇਪਰ ਵੈਲਿਡ ਨੇ ਘੋੜੇ ਦੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਨਾ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ, ਕੀ ਕੀ ਕਮੀਆਂ ਨੇ। ਸੋ ਡਰਾਈਵਰ ਵੀਰਾਂ ਕੋਲ ਵੀਡੀਓ ਸ਼ੇਅਰ ਕਰ ਦਿਓ ਇਹ। ਸੋ ਘੋੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਘੋੜੇ ਆਪਣੇ ਕੋਲ ਹੋਰ ਵੀ ਹੈਗੇ ਨੇ। ਸੋ ਜਿੱਦਾਂ ਜਿੱਦਾਂ ਲੈਣਾ ਆਪਾਂ ਨੇ ਲੋਨ ਵੀ ਕਰਾ ਦਾਂਗੇ, ਲੋਨ ਹੁੰਦਾ ਆਪਣਾ ਤੇ ਬੈਂਕ ਦਾ ਲੋਨ ਕਰਾ ਕੇ ਦਿੰਦੇ ਆਪਾਂ ਘੋੜਿਆਂ ਦੇ। ਤੇ ਜੋ ਵੀ ਹੈਗੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਈ, ਪਾਰਟੀ ਦੇ ਘਰੇ ਖੜਾ ਘੋੜਾ, ਜੋ ਵੀ ਜਿਵੇਂ ਵੀ ਹੋਇਆ ਆਪਾਂ ਤੁਹਾਨੂੰ ਢਾਹ ਭੰਨ ਕਰਾ ਕੇ ਘੋੜਾ ਦਵਾ ਦਾਂਗੇ ਬਈ ਇਹ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਈ। ਤੇ ਰੇਟ ਦੀ ਗੱਲ ਕਰੀਏ ਬਈ, ਜੇ ਇਕੱਲਾ ਘੋੜਾ ਲੈਣਾ 11 ਕੁ ਲੱਖ ਰੁਪਏ ਦਾ ਡਿਮਾਂਡ ਕਰਦੇ ਹੋ, ਹੋਰ ਕਰਾ ਦਾਂਗੇ ਮੌਕੇ ਤੇ ਹੋਇਆ। ਸੋ ਟਰਾਲੀ ਸਮੇਤ ਲੈਣਾ ਬਈ ਫਿਰ 15.5 ਲੱਖ ਰੁਪਏ ਦਾ ਕਹਿੰਦੇ ਨੇ ਇਹ। ਤੇ ਜੋ ਵੀ ਹੋਇਆ ਘੱਟ ਵੱਧ ਕਰਕੇ ਆਪਾਂ ਦਵਾ ਦਾਂਗੇ ਬਈ, ਵਧੀਆ ਕੰਡੀਸ਼ਨ ਦਾ ਘੋੜਾ ਹੈ, ਜਿੰਨੀਆਂ ਵੀ ਚੀਜ਼ਾਂ ਆਪਾਂ ਸਾਰੀਆਂ ਤੁਹਾਨੂੰ ਦੱਸ ਕੇ ਦਵਾਵਾਂਗੇ। ਸੋ ਮਿਲਦੇ ਬਾਈ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮੇਰੇ ਚੈਨਲ ਤੇ ਹੋਰ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।